shiromani akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਰਸਿਮਰਨ ਕੌਰ ਬਾਦਲ ਦੇ ਹੱਕ ਦੇ ਵਿੱਚ ਵੱਡਾ ਬਿਆਨ ਦਿੱਤਾ। ਤੁਹਾਨੂੰ ਦੱਸਦੇ ਹਾਂ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ। shiromani akali dal ਦੇ ਬਠਿੰਡਾ ਦੇ ਉਮੀਦਵਾਰ ਬੀਬਾ ਹਰਸਿਮਰਨ ਕੌਰ ਬਾਦਲ ਦੇ ਹੱਕ ਵਿੱਚ ਚੋਣ ਪ੍ਰਚਾਰ ਦੌਰਾਨ ਅੱਜ ਸੰਗਤ ਬੁੱਚੋ ਗੋਈਆਣਾ, ਤਲਵੰਡੀ ਸਾਬੋ ਅਤੇ ਰਮਾ ਮੰਡੀ ਦੇ ਵਸਨੀਕਾਂ ਨਾਲ ਵੱਖ-ਵੱਖ ਬੈਠਕਾਂ ਕੀਤੀਆਂ ਅਤੇ ਸਭ ਦੇ ਨਾਲ ਵਿਚਾਰ ਸਾਂਝੇ ਕੀਤੇ। ਮੈਨੂੰ ਇਹ ਜਾਣ ਕੇ ਖੁਸ਼ੀ ਹੋਈ ਕਿ ਬਠਿੰਡਾ ਲੋਕ ਸਭਾ ਹਲਕੇ ਦੇ ਵੋਟਰਾਂ ਨੇ ਹਰਸਿਮਰਨ ਨੂੰ ਚੌਥੀ ਵਾਰ ਇਹ ਜ਼ਿੰਮੇਵਾਰੀ ਸੌਂਪਣ ਦਾ ਮਨ ਬਣਾਇਆ ਹੋਇਆ ਹੈ। ਤੁਹਾਨੂੰ ਦੱਸ ਦਈਏ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਪਤਨੀ ਹਰਸਿਮਰਨ ਕੌਰ ਬਾਦਲ ਜੀ ਦੇ ਹੱਕ ਦੇ ਵਿੱਚ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਮੈਨੂੰ ਵਿਸ਼ਵਾਸ ਹੈ ਕਿ ਲੋਕੀ ਜੋ ਹੈ ਬਠਿੰਡਾ ਦੇ ਹਰਸਿਮਰਨ ਕੌਰ ਬਾਦਲ ਨੂੰ ਚੌਥੀ ਵਾਰ ਲੋਕ ਸਭਾ ਚੋਣਾਂ ਵਿੱਚ ਜਿਤਾਉਣਗੇ ਜੀ ਤੇ ਐਮਪੀ ਬਣਾਉਣਗੇ। ਬਠਿੰਡਾ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੱਸ ਦਈਏ ਜੀ, ਹਰਸਿਮਰਨ ਕੌਰ ਬਾਦਲ ਜੋ ਹੈ 2009 ਦੇ ਵਿੱਚ ਜਿੱਤੀ ਸੀਗੀ ਜੀ, ਫਿਰ 2014 ਵਿੱਚ ਬਠਿੰਡਾ ਚੋਂ ਜਿੱਤੀ ਸੀਗੀ, ਫਿਰ 2019 ਤੋਂ ਬਠਿੰਡਾ ਲੋਕ ਸਭਾ ਇਲੈਕਸ਼ਨ 'ਚ ਜਿੱਤੀ ਸੀਗੀ ਜੀ। ਲਗਾਤਾਰ ਤਿੰਨ ਵਾਰ ਜੋ ਹੈ ਉਹਨਾਂ ਨੇ ਹੈਟ੍ਰਿਕ ਬਣਾਈ ਸੀਗੀ ਤੇ ਇਸ ਵਾਰ ਵੱਡਾ ਬਿਆਨ ਦੇ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਹਰਸਿਮਰਨ ਕੌਰ ਬਾਦਲ ਦੇ ਹੱਕ 'ਚ। ਉਹਨਾਂ ਨੇ ਕਿਹਾ ਕਿ ਹਰਸਿਮਰਨ ਕੌਰ ਬਾਦਲ ਇਸ ਵਾਰ ਚੌਥੀ ਵਾਰ ਜੋ ਹੈ ਬਠਿੰਡਾ ਤੋਂ ਲੋਕ ਸਭਾ ਦੀ ਐਮਪੀ ਬਣੇਗੀ ਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕੇਗੀ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਲਗਾਤਾਰ ਸੁਖਬੀਰ ਬਾਦਲ ਜੋ ਹੈ ਲੋਕ ਸਭਾ ਚੋਣਾਂ ਦੇ ਰਿਲੇਟਡ ਵੱਖ-ਵੱਖ ਜਗ੍ਹਾ ਤੇ ਜਾ ਕੇ ਜੋ ਹੈ ਕੰਪੇਨਿੰਗ ਕਰਦੇ ਪਏ ਹੈਗੇ ਜੀ। ਪਹਿਲਾਂ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਕੀਤੀ ਸੀਗੀ, ਹਰ ਜ਼ਿਲ੍ਹੇ, ਹਰ ਸ਼ਹਿਰ, ਪਿੰਡ, ਛੋਟੀ ਛੋਟੀ ਗਲੀਆਂ 'ਚ ਜਾ ਕੇ ਵੀ ਜੋ ਹੈ ਇਹ ਸਾਬਿਤ ਕੀਤਾ ਸੀਗਾ ਕਿ ਇਹ ਪੰਥ ਦੀ ਪਾਰਟੀ ਹੈਗੀ shiromani akali dal ਤੇ ਲਗਾਤਾਰ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰਦੀ ਹੈਗੀ। ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕਿਹਾ ਸੀਗਾ ਕਿ ਦਿੱਲੀ ਤੋਂ ਚੱਲਣ ਵਾਲੀ ਪਾਰਟੀਆਂ ਪੰਜਾਬ ਦਾ ਹਿੱਤ ਨਹੀਂ ਸੋਚ ਸਕਦੀਆਂ, ਇਹ ਸਿਰਫ ਪੰਥ ਦੀ ਪਾਰਟੀ shiromani akali dal ਹੀ ਲੋਕਾਂ ਦੇ ਹਿੱਤ ਦੀ ਗੱਲ ਕਰ ਸਕਦੀ ਹੈ। ਤਾਂ ਹੀ ਜੋ ਹੈ ਹਰਸਿਮਰਨ ਕੌਰ ਬਾਦਲ ਲਗਾਤਾਰ ਤੀਸਰੀ ਵਾਰ ਜੋ ਜਿੱਤੀ ਸੀਗੀ, ਇਸ ਵਾਰ ਮੈਨੂੰ ਉਮੀਦ ਹੈ ਕਿ ਚੌਥੀ ਵਾਰ ਵੀ ਜੋ ਹੈ ਇਹੀ ਬਠਿੰਡਾ
ਤੋਂ ਲੋਕ ਸਭਾ ਜਿੱਤੇਗੀ